ਦੋਸਤੋ, ਆਹ ਦੇਖੋ ਮਹਾਕੁੰਭ ਮੇਲੇ ਦੀ ਇੱਕ ਪਿਆਰੀ ਜਿਹੀ ਵੀਡੀਓ, ਜਿਹਦੇ ਵਿੱਚ ਇੱਕ ਭੈਣ ਬਹੁਤ ਜ਼ਿਆਦਾ ਰੋ ਰਹੀ ਆ। ਜਦੋਂ ਆਸ-ਪਾਸ ਦੇ ਲੋਕਾਂ ਨੇ ਇਸ ਭੈਣ ਨੂੰ ਪੁੱਛਿਆ ਕਿ ਤੂੰ ਭੈਣ ਰੋ ਕਿਉਂ ਰਹੀ ਆ, ਤਾਂ ਉਹਨੇ ਕਿਹਾ ਕਿ ਮੇਰੀ ਸੱਸ ਇਸ ਮੇਲੇ ਦੇ ਵਿੱਚ ਕਿਤੇ ਗਵਾਚ ਗਈ ਆ, ਮੇਰੇ ਤੋਂ ਦੂਰ ਹੋ ਗਈ ਆ ਤੇ ਮੈਨੂੰ ਉਹਦਾ ਫਿਕਰ ਲੱਗਾ ਹੋਇਆ, ਮੈਂ ਆਪਣੀ ਸੱਸ ਨੂੰ ਲੱਭ ਰਹੀ ਆ। ਉੱਥੇ ਖੜ੍ਹੇ ਲੋਕਾਂ ਨੇ ਤੇ ਇੱਕ ਔਰਤ ਉਹਨੂੰ ਸਮਝਾ ਰਹੀ ਆ, ਕਹਿੰਦੀ ਤੂੰ ਰੋ ਨਾ, ਕਿਉਂ ਇੰਨਾ ਘਬਰਾਈ ਹੋਈ ਐ? ਇੱਥੇ CCTV ਕੈਮਰੇ ਲੱਗੇ ਨੇ, ਇੱਥੇ ਪੁਲਿਸ ਖੜ੍ਹੀ ਆ, ਤੇਰੀ ਅਸੀਂ ਸਾਰੇ ਮਦਦ ਕਰਦੇ ਆ, ਤੇਰੀ ਸੱਸ ਮਿਲ ਜੂਗੀ। ਤਾਂ ਉਹ ਭੈਣ ਬੇਹੱਦ ਜਜ਼ਬਾਤੀ ਹੋ ਰਹੀ ਆ, ਭਾਵੁਕ ਹੋ ਰਹੀ ਆ, ਰੋ ਰਹੀ ਆ ਕਿ ਮੈਨੂੰ ਪਤਾ ਨਹੀਂਗਾ ਮੇਰੀ ਸੱਸ ਮੈਨੂੰ ਮਿਲੂਗੀ ਕਿ ਨਹੀਂ ਮਿਲੂਗੀ, ਮੈਨੂੰ ਲਗਾਤਾਰ ਮੇਰੀ ਸੱਸ ਦਾ ਫਿਕਰ ਸਤਾ ਰਿਹਾ। ਤਾਂ ਭੈਣ ਦਾ ਇਹ ਭਾਵੁਕ ਰੂਪ ਵੇਖ ਕੇ, ਆਪਣੀ ਸੱਸ ਨਾਲ ਇੰਨਾ ਸਨੇਹ ਪਿਆਰ ਦੇਖ ਕੇ ਸਾਰੇ ਹੀ ਲੋਕਾਂ ਦਾ, ਉੱਥੇ ਖੜ੍ਹਿਆਂ ਦਾ ਮਨ ਪਸੀਜ ਗਿਆ। ਭੈਣ ਦੇ ਪ੍ਰਤੀ ਹਮਦਰਦੀ ਤੇ ਪਿਆਰ ਲੋਕਾਂ ਨੂੰ ਉਮੜਨ ਲੱਗਾ। ਇਹ ਵੀਡੀਓ ਦੇ ਥੱਲੇ ਵੀ ਲਗਾਤਾਰ ਲੋਕ ਕਮੈਂਟ ਕਰ ਰਹੇ ਆ ਭੈਣ ਦੀ ਆਪਣੀ ਸੱਸ ਪ੍ਰਤੀ ਜਿਹੜੀ ਜਜ਼ਬਾਤੀ ਭਾਵਨਾ ਉਹਨੂੰ ਦੇਖ ਕੇ, ਪਿਆਰ ਨੂੰ ਦੇਖ ਕੇ ਕਿ ਇਸ ਭੈਣ ਦਾ ਪਿਆਰ ਕਿੰਨਾ ਜ਼ਿਆਦਾ ਗਹਿਰਾ ਏ। ਤੇ ਮੈਨੂੰ ਵੀ ਜਦੋਂ ਮੈਂ ਇਹ ਵੀਡੀਓ ਵੇਖੀ ਆ, ਮੇਰਾ ਵੀ ਮਨ ਭੈਣ ਦੀ ਇਸ ਭਾਵੁਕ ਵੀਡੀਓ ਨੂੰ ਦੇਖ ਕੇ ਉਹਦੇ ਨਾਲ ਹਮਦਰਦੀ ਨਾਲ ਭਰ ਗਿਆ। ਹੁਣ ਦੇਖੋ, ਇਹੋ ਜਿਹੇ ਜਿਹੜੇ ਜਜ਼ਬਾਤੀ ਰਿਸ਼ਤੇ ਨੇ ਨੂੰਹ ਸੱਸ ਦਾ ਤਾਂ ਖਾਸ ਤੌਰ ਤੇ ਹੀ ਬਹੁਤ ਘੱਟ ਦੇਖਣ ਨੂੰ ਮਿਲਦਾ। ਕਾਰਨ ਕੀ ਆ? ਕਿਉਂਕਿ ਸਾਡੇ ਸਮਾਜ ਵਿੱਚ ਜਿਹੜਾ ਨੂੰਹ ਸੱਸ ਦਾ ਰਿਸ਼ਤਾ ਅਕਸਰ ਹੀ ਦੇਖਿਆ ਹੈ ਵੀ ਬਹੁਤ ਥੋੜ੍ਹੇ ਰਿਸ਼ਤਿਆਂ ਨੂੰ ਛੱਡ ਕੇ ਤਣਾ ਤਣੀ ਵਾਲਾ ਹੁੰਦਾ। ਕਈ ਸਾਰੇ ਕਾਰਨ ਨੇ ਨੂੰਹ ਸੱਸ ਦੇ ਰਿਸ਼ਤੇ ਵਿੱਚ ਤਣਾ ਤਣੀ ਦੇ। ਇੱਕ ਕਾਰਨ ਮੈਨੂੰ ਵੀ ਇਹ ਲੱਗਦਾ ਹੈ ਕਿ ਜਿਉਂ ਹੀ ਕੁੜੀ ਦਾ ਜਨਮ ਹੁੰਦਾ, ਛੋਟੀ ਜਿਹੀ ਬੱਚੀ ਹੁੰਦੀ ਹੈ, ਛੋਟੀ ਜਿਹੀ ਬੱਚੀ ਤੋਂ ਲੈ ਕੇ ਲੜਕੀ ਨੂੰ ਇੱਕ ਗੱਲ ਕਹੀ ਜਾਂਦੀ ਹੈ ਕਿ ਤੈਨੂੰ ਉਦੋਂ ਪਤਾ ਲੱਗੂ ਜਦੋਂ ਤੂੰ ਸੱਸ ਕੋਲੇ ਜਾਏਂਗੀ, ਤੈਨੂੰ ਉਦੋਂ ਪਤਾ ਲੱਗੂ ਕਿਵੇਂ ਰਹਿਣਾ ਜਦੋਂ ਤੂੰ ਸੱਸ ਦੇ ਤਾਅਨੇ ਮਿਹਣੇ ਸੁਣੇਂਗੀ। ਤੈਨੂੰ ਅਸਲੀ ਤਾਂ ਤੈਨੂੰ ਤੇਰੀ ਸੱਸ ਨੇ ਸਿਖਾਉਣਾ ਵੀ ਤੂੰ ਉਹ ਹੈ ਕੀ ਚੀਜ਼ ਆ, ਉਦੋਂ ਤੈਨੂੰ ਪਤਾ ਲੱਗਣਾ, ਤੈਨੂੰ ਉਦੋਂ ਅਕਲ ਆਉਣੀ ਆ, ਤੈਨੂੰ ਉਦੋਂ ਸੁਰਤ ਆਉਣੀ ਆ ਜਦੋਂ ਤੂੰ ਆਪਣੀ ਸੱਸ ਕੋਲ ਜਾਏਂਗੀ। ਇਹੋ ਜਿਹੀਆਂ ਗੱਲਾਂ ਸੁਣਦੀ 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 ਜਿਹੜੀ ਲੜਕੀ ਆ ਉਹ ਵੱਡੀ ਹੁੰਦੀ ਆ। ਐਵੇਂ ਹੀ ਸੱਸ ਦਾ ਹਾਲ ਆ। ਸੱਸ ਨੂੰ ਅਕਸਰ ਹੀ ਜਿਹੜੇ ਆਂਢ ਗੁਆਂਢ ਵਾਲੇ, ਆਸ ਪੜੋਸ ਵਾਲੇ, ਹੋਰ ਰਿਸ਼ਤੇਦਾਰ ਸਾਰੇ ਕਹਿੰਦੇ ਆ ਕਿ ਇਹਨੂੰ ਤਾਂ ਉਦੋਂ ਸੁਰਤ ਆਉਣੀ ਆ ਜਦੋਂ ਇਹਦੀ ਨੂੰਹ ਆ ਗਈ, ਇਹਨੂੰ ਤਾਂ ਉਦੋਂ ਪਤਾ ਲੱਗਣਾ ਜਦੋਂ ਇਹਦੀ ਨੂੰਹ ਆ ਗਈ। ਦੋਨੋਂ ਪਾਸੇ ਜਿਹੜੀਆਂ ਔਰਤਾਂ ਹੁੰਦੀਆਂ ਨੇ ਬਚਪਨ ਤੋਂ ਲੈ ਕੇ ਇੱਕੋ ਗੱਲ ਸੁਣਦੀਆਂ ਹੁੰਦੀਆਂ। ਪਹਿਲਾਂ ਸੱਸ ਵੀ ਇੱਕ ਧੀ ਹੁੰਦੀ ਆ ਤੇ ਬਚਪਨ ਤੋਂ ਲੈ ਕੇ ਇੱਕ ਦੂਜੇ ਪ੍ਰਤੀ ਜਿਹੜੀ ਇੱਕ ਨਫ਼ਰਤ ਜਿਹੀ ਆ, ਅਣਚਾਹੀ ਨਫ਼ਰਤ, ਕੌਨਸ਼ੀਅਸ ਰੂਪ ਵਿੱਚ, ਸੁਚੇਤ ਰੂਪ ਵਿੱਚ ਭਾਵੇਂ ਬੰਦਾ ਆਪਣੇ ਦਿਮਾਗ ਵਿੱਚ ਕਿਸੇ ਵੀ ਤਰ੍ਹਾਂ ਦੀ ਇੱਕ ਦੂਜੇ ਪ੍ਰਤੀ ਨਫ਼ਰਤ ਨਾ ਪਾਲੇ, ਪਰ ਜਿਹੜੀਆਂ ਇਹ ਗੱਲਾਂ ਕਹੀਆਂ ਜਾਂਦੀਆਂ ਨੇ ਅਨਕੌਂਸ਼ੀਅਸ ਮਾਈਂਡ ਵਿੱਚ, ਅਚੇਤ ਰੂਪ ਦੇ ਵਿੱਚ ਵਿਅਕਤੀ ਦੇ ਦਿਮਾਗ ਵਿੱਚ ਬਹਿ ਜਾਂਦੀਆਂ ਨੇ। ਤਾਂ ਫਿਰ ਜਦੋਂ ਇੱਕ ਲੜਕੀ ਵਿਆਹ ਕੇ ਸਹੁਰੇ ਘਰ ਦੇ ਵਿੱਚ ਜਾਂਦੀ ਆ, ਤਾਂ ਉੱਥੇ ਨਿੱਕੀ ਜਿਹੀ ਕੋਈ ਗੱਲ ਵਾਪਰਦੀ ਆ, ਨਿੱਕੀ ਜਿਹੀ ਕੋਈ ਘਟਨਾ ਹੁੰਦੀ ਆ, ਤਾਂ ਉਹ ਕਿਉਂਕਿ ਪਹਿਲਾਂ ਹੀ ਬਚਪਨ ਤੋਂ ਹੀ ਉਹਨੇ ਇਹ ਗੱਲਾਂ ਸੁਣੀਆਂ ਹੁੰਦੀਆਂ, ਤਾਂ ਉਹ ਨਿੱਕੀ ਜਿਹੀ ਗੱਲ ਵੱਡੀ ਚੰਗਿਆੜੀ ਦਾ ਰੂਪ ਲੈ ਜਾਂਦੀ ਆ, ਵੱਡੀ ਅੱਗ ਦਾ ਰੂਪ ਲੈ ਜਾਂਦੀ ਆ ਕਿ ਜਿਹੜੇ ਰਿਸ਼ਤੇ ਆ ਉਹ ਖਰਾਬ ਹੋਣ ਤੱਕ ਚਲੇ ਜਾਂਦੇ ਆ। ਉਹਦੇ ਕਾਰਨ ਤਾਂ ਭਾਵੇਂ ਕਈ ਸਾਰੇ ਹੁੰਦੇ ਨੇ, ਇੱਕ ਕਾਰਨ ਉਹਦੇ ਵਿੱਚ ਇਹ ਵੀ ਆ ਵੀ ਜਿਹੜੀ ਇੱਕ ਧੀ ਆ ਉਹ ਬੇਗਾਨੇ ਘਰ ਤੋਂ ਆਈ ਹੁੰਦੀ ਆ, ਨਾ ਤਾਂ ਜਿੰਨਾ ਇੱਕ ਮਾਂ ਦਾ ਆਪਣੀ ਧੀ ਦੇ ਨਾਲ ਸਨੇਹ ਹੁੰਦਾ, ਨਾ ਤਾਂ ਸੱਸ ਦਾ ਉਸ ਆਪਣੀ ਜਿਹੜੀ ਨੂੰਹ ਹੁੰਦੀ ਆ ਉਹਦੇ ਨਾਲ ਓਨਾ ਸਨੇਹ ਹੁੰਦਾ, ਤੇ ਨਾ ਹੀ ਜਿਹੜੀ ਧੀ ਆ ਬੇਗਾਨੇ ਘਰ ਤੋਂ ਵਿਆਹ ਕੇ ਨੂੰਹ ਦੇ ਰੂਪ ਵਿੱਚ ਦੂਜੇ ਘਰੇ ਆਈ ਆ, ਉਹਦਾ ਆਪਣੀ ਸੱਸ ਨਾਲ ਆਪਣੀ ਮਾਂ ਵਾਲਾ ਸਨੇਹ ਹੁੰਦਾ। ਪਰ ਕਿਤੇ ਨਾ ਕਿਤੇ ਜੇਕਰ ਅਸੀਂ ਦੇਖੀਏ ਕਿ ਇਹ ਇੱਕ ਜਿਹੜਾ ਤਾਅਨਾ ਏ ਲਗਾਤਾਰ ਬਚਪਨ ਤੋਂ ਇੱਕ ਕੁੜੀ ਸੁਣਦੀ ਆਉਂਦੀ ਆ, ਇੱਕ ਸੱਸ ਸੁਣਦੀ ਆਉਂਦੀ ਆ ਆਪਣੀ ਨੂੰਹ ਪ੍ਰਤੀ, ਇਹ ਵੀ ਭੂਮਿਕਾ ਨਿਭਾਉਂਦਾ, ਕਿਉਂਕਿ ਘਰਾਂ ਦੇ ਵਿੱਚ ਜੇਕਰ ਲੜਾਈ ਹੁੰਦੀ ਆ ਤਾਂ ਉਹ ਮਾਵਾਂ ਧੀਆਂ ਦੀ ਵੀ ਹੁੰਦੀ ਆ। ਮਾਵਾਂ ਧੀਆਂ ਵੀ ਆਪਸ ਵਿੱਚ ਇੱਕ ਦੂਜੀ ਨੂੰ ਬਹੁਤ ਕੁਝ ਕਹਿ ਲੈਂਦੀਆਂ ਨੇ, ਤੇ ਕਈ ਵਾਰੀ ਤਾਂ ਮਾਵਾਂ ਧੀਆਂ ਦੀ ਜਿਹੜੀ ਸੋਚ ਆ ਉਹ ਕਈ ਗੱਲਾਂ ਤੇ ਨਹੀਂ ਮਿਲਦੀ ਹੁੰਦੀ। ਬਹੁਤ ਸਾਰੀਆਂ ਗੱਲਾਂ ਜੇ ਅਸੀਂ ਆਦਰਸ਼ਵਾਦ ਵਿੱਚੋਂ ਨਿਕਲ ਕੇ ਸੋਚੀਏ ਤਾਂ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਮਾਂ ਦੀਆਂ ਧੀ ਨੂੰ ਪਸੰਦ ਨਹੀਂ ਹੁੰਦੀਆਂ ਤੇ ਧੀ ਦੀਆਂ ਮਾਂ ਨੂੰ ਪਸੰਦ ਨਹੀਂ ਹੁੰਦੀਆਂ, ਪਰ ਫਿਰ ਵੀ ਉਹਨਾਂ ਨੂੰ ਪਤਾ ਵੀ ਸਾਡਾ ਨਿੱਘ, ਸਾਡਾ ਰਿਸ਼ਤਾ, ਸਾਡਾ ਸਨੇਹ, ਸਾਡਾ ਪਿਆਰ ਕੀ ਆ, ਫਿਰ ਵੀ ਉਹ ਇਕੱਠੇ ਰਹਿੰਦੇ ਆ। ਤੇ ਜਦੋਂ ਇੱਕ ਨੂੰਹ ਸੱਸ ਦਾ ਰਿਸ਼ਤਾ ਬਣ ਜਾਂਦਾ ਤਾਂ ਫਿਰ ਉਹਨਾਂ ਦੀ ਸਹਿਣ ਸ਼ਕਤੀ, ਸਹਿਣਸ਼ੀਲਤਾ ਇੱਕ ਦੂਜੇ ਪ੍ਰਤੀ ਬਹੁਤ ਘੱਟ ਜਾਂਦੀ ਹੈ। ਇੱਕ ਤਾਂ ਕੁਦਰਤੀ ਰੂਪ ਵਿੱਚ ਹੀ ਵੀ ਉਹ ਉਸ ਸੱਸ ਨੇ ਆਪਣੀ ਕੁੱਖੋਂ ਨਹੀਂ ਜਾਈ ਹੁੰਦੀ ਤੇ ਉਹ ਉਹਦੀ ਕੁੱਖੋਂ ਪੈਦਾ ਨਹੀਂ ਹੋਈ ਹੁੰਦੀ, ਤੇ ਉਹਨਾਂ ਵਿੱਚ ਜਿਹੜਾ ਲਗਾਅ ਉਸ ਘਰ ਵਿੱਚ ਪਲ ਕੇ ਪੈਦਾ ਹੋਣਾ ਸੀ ਉਹ ਨਹੀਂ ਹੁੰਦਾ। ਇਸ ਕਰਕੇ ਇੱਕ ਦੂਜੇ ਨਾਲ ਉਹਨਾਂ ਦਾ ਉਹ ਗਹਿਰਾ ਲਗਾਅ ਨਹੀਂ ਹੁੰਦਾ ਗਾ। ਇਹ ਕਾਰਨ ਬਣ ਜਾਂਦਾ, ਤੇ ਦੂਜਾ ਜਿਹੜੇ ਤਾਅਨੇ ਮਿਹਣੇ ਆ ਉਹ ਬਣ ਜਾਂਦੇ ਆ, ਤੇ ਜਿਹੜਾ ਰਿਸ਼ਤਾ ਹੁੰਦਾ ਨੂੰਹ ਸੱਸ ਦਾ ਉਹ ਬਹੁਤ ਛੇਤੀ ਨਿੱਕੀ ਜਿਹੀ ਗੱਲ ਤੋਂ ਖਰਾਬ ਹੋ ਜਾਂਦਾ। ਇਹ ਇਕੱਲੀ ਔਰਤ ਪ੍ਰਤੀ ਨਹੀਂ ਹੈਗਾ, ਇੱਕ ਜਵਾਈ ਵੀ ਆ, ਜੇਕਰ ਉਹ ਆਪਣੇ ਸਹੁਰੇ ਘਰ ਜਾਂਦਾ ਤੇ ਸਹੁਰੇ ਘਰ ਜੇ ਉਹਦੀ ਮਾੜੀ ਜਿਹੀ ਵੀ ਕਦਰ ਨਾ ਹੋਵੇ, ਲੜ ਤਾਂ ਪਿਓ ਪੁੱਤ ਵੀ ਲੈਂਦੇ ਆ, ਪਰ ਜੇਕਰ ਜਵਾਈ ਨੂੰ ਨਿੱਕੀ ਜਿਹੀ ਗੱਲ ਵੀ ਕਹਿ ਦਿੱਤੀ ਜਾਵੇ ਤਾਂ ਜਵਾਈ ਰੁੱਸ ਜਾਂਦਾ। ਕਈ ਵਾਰੀ ਸਾਰੀ ਸਾਰੀ ਜ਼ਿੰਦਗੀ ਮੁੜ ਕੇ ਉਹ ਆਪਣੇ ਸਹੁਰਿਆਂ ਵੱਲ ਮੂੰਹ ਨਹੀਂ ਕਰਦਾ। ਤਾਂ ਹੁਣ ਆਪਾਂ ਕੋਸ਼ਿਸ਼ ਕਰੀਏ ਕਿ ਆਪਾਂ ਅਜਿਹੀ ਸੋਚ ਆਪਣੇ ਦਿਮਾਗਾਂ ਵਿੱਚ ਵੀ ਨਾ ਰੱਖੀਏ ਤੇ ਜਿਹੜੀਆਂ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਨੇ, ਸਾਡੀਆਂ ਛੋਟੀਆਂ ਬੱਚੀਆਂ ਨੇ, ਉਹਨਾਂ ਦੇ ਦਿਮਾਗਾਂ ਵਿੱਚ ਵੀ ਇਹੋ ਜਿਹੀ ਸੋਚ ਆ ਜਿਹੜੀ ਆਪਣੀ ਸੱਸਾਂ ਪ੍ਰਤੀ ਜਾਂ ਸੱਸਾਂ ਦੀ ਆਪਣੀਆਂ ਨੂੰਹਾਂ ਪ੍ਰਤੀ ਇਹੋ ਜਿਹੀ ਨਾ ਬਣਨ ਦਈਏ। ਆਪਾਂ ਕੋਸ਼ਿਸ਼ ਕਰ ਸਕਦੇ ਹਾਂ, ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ।
ਸੋ ਮੈਨੂੰ ਇਹ ਵੀਡੀਓ ਦੇਖ ਕੇ ਬਹੁਤ ਵਧੀਆ ਲੱਗੀ। ਇੱਕ ਨੂੰਹ ਦਾ ਆਪਣੀ ਸੱਸ ਪ੍ਰਤੀ ਸਨੇਹ ਪਿਆਰ ਦੇਖ ਕੇ ਮਨ ਬੜਾ ਭਾਵੁਕ ਹੋਇਆ, ਜਜ਼ਬਾਤੀ ਹੋਇਆ। ਬੜੀ ਪਿਆਰੀ ਲੱਗੀ ਮੈਨੂੰ ਇਹ ਵੀਡੀਓ, ਮੈਂ ਇਸ ਕਰਕੇ ਤੁਹਾਡੇ ਨਾਲ ਸਾਂਝੀ ਕੀਤੀ ਆ। ਜੇਕਰ ਤੁਹਾਨੂੰ ਚੰਗੀ ਲੱਗੇ ਤਾਂ ਤੁਸੀਂ ਵੀ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ। ਬਹੁਤ ਮਿਹਰਬਾਨੀ।